ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life। ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਤੁਹਾਡੀਆਂ ਦੁਆਵਾਂ ਦੇ ਨਾਲ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਚਲਿਏ ਫਿਰ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵਧੀਆ ਐਂਡ ਹੈਲਪਫੁਲ ਲੱਗੀ, ਪਲੀਜ਼ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ ਐਂਡ ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਵਾਲਾ ਵਲੌਗ ਕਿਵੇਂ ਦਾ ਲੱਗਿਆ। ਇੱਕ ਰਿਕੁਐਸਟ ਹੋਰ ਕਰਨਾ ਚਾਹੁੰਦੀ ਹਾਂ, ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਐਂਡ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖਿਆ ਕਰੋ। ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਐਂਡ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਕਾਫੀ ਦਿਨ ਹੋ ਗਏ ਸੀਗੇ ਮੈਨੂੰ ਆਪਣੇ ਪੇਕੇ ਘਰ ਤੋਂ ਆਏ ਹੋਏ ਔਰ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਕੋਈ ਵੀ ਵਲੌਗ ਨਹੀਂ ਸ਼ੇਅਰ ਕੀਤਾ। I think four to five days ਹੋ ਚੁੱਕੇ ਆ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਰੈਸਟ ਮੋਡ ਤੇ ਚਲੀ ਗਈ ਸੀਗੀ, ਕਿਉਂਕਿ ਘਰ ਜਦੋਂ ਮੈਂ ਫੰਕਸ਼ਨ ਅਟੈਂਡ ਕਰਕੇ ਆਈ ਨਾ, ਉਸ ਤੋਂ ਬਾਅਦ ਘਰ ਆ ਕੇ ਇੰਨੀ ਜ਼ਿਆਦਾ ਥਕਾਵਟ ਹੋ ਗਈ ਸੀ ਨਾ, ਮਤਲਬ ਰੈਸਟ ਕਰਨੀ ਤਾਂ ਬਣਦੀ ਹੀ ਸੀ। ਅਗਰ ਮੈਂ ਰੈਸਟ ਨਹੀਂ ਕਰਦੀ ਨਾ, ਤੇ ਜਿਹੜਾ ਤੁਹਾਡੇ ਨਾਲ ਅੱਜ ਮੈਂ ਵਲੌਗ ਸ਼ੇਅਰ ਕੀਤਾ, ਮੈਂ ਬਿਲਕੁਲ ਵੀ ਸ਼ੇਅਰ ਨਹੀਂ ਕਰ ਪਾਉਂਦੀ, ਕਿਉਂਕਿ ਪਤਾ ਕੀ ਗੱਲ ਹੈ, ਥਕਾਵਟ ਇੰਨੀ ਜ਼ਿਆਦਾ ਹੋ ਗਈ ਸੀ ਨਾ ਔਰ ਬਹੁਤ ਜ਼ਿਆਦਾ ਡੀਮੋਟੀਵੇਟ ਵੀ ਹੋ ਗਈ ਸੀਗੀ। ਇੱਦਾਂ ਲੱਗਦਾ ਸੀਗਾ ਆ ਕੇ ਕਿ ਮੈਂ ਬਿਲਕੁਲ ਵੀ ਵਲੌਗ ਸ਼ੂਟ ਨਹੀਂ ਕਰ ਪਾਉਂਗੀ। ਔਰ ਥੋੜ੍ਹਾ ਜਿਹਾ ਰੈਸਟ ਕਰਨ ਤੋਂ ਬਾਅਦ ਆਪਣੇ ਆਪ ਨੂੰ ਥੋੜ੍ਹਾ ਜਿਹਾ ਮੈਂ ਟਾਈਮ ਦਿੱਤਾ। ਜਦੋਂ ਚੀਜ਼ਾਂ ਥੋੜ੍ਹੀ ਜਿਹੀਆਂ ਸੈਟਲ ਹੋ ਗਈਆਂ, ਜਦੋਂ ਮੈਨੂੰ ਲੱਗਿਆ ਕਿ ਮੈਂ ਥੋੜ੍ਹੀ ਜਿਹੀ ਸੈੱਟ ਹੋ ਗਈ ਹਾਂ, ਉਸ ਤੋਂ ਬਾਅਦ ਹੀ ਤੁਹਾਡੇ ਤੱਕ ਜਿਹੜਾ ਇਹ ਵਾਲਾ ਵਲੌਗ ਆ ਮੇਰਾ ਹੁਣ ਪਹੁੰਚਦਾ ਮੈਂ ਕਰੂੰਗੀ। ਕਿਉਂਕਿ ਪਤਾ ਕੀ ਗੱਲ ਆ, ਜਦੋਂ ਤੁਸੀਂ ਕਿਤੇ ਬਾਹਰ ਜਾਂਦੇ ਆ ਨਾ, ਚਾਹੇ ਤੁਸੀਂ ਜਿੰਨਾ ਮਰਜ਼ੀ ਆਪਣਾ ਘਰ ਦਾ ਕੰਮ ਸਮੇਟ ਕੇ ਜਾਓ, ਘਰ ਦਾ ਫੁੱਲ ਕੰਮ ਆਪ ਤੁਸੀਂ ਕਰਕੇ ਜਾਓ, ਆਉਂਦਿਆਂ ਨੂੰ ਨਾ ਕੰਮ ਡਬਲ ਹੋ ਜਾਂਦਾ ਆ। ਔਰ ਮੈਂ ਜ਼ਿਆਦਾ ਨਹੀਂ ਤਾਂ ਫਾਈਵ ਟੂ ਸਿਕਸ ਡੇਜ਼ ਘਰ ਲਾ ਕੇ ਆਈ ਹਾਂ। ਘਰ ਬੰਦ ਹੋਣ ਕਰਕੇ ਨਾ ਘਰ ਦੇ ਵਿੱਚ ਇੰਨਾ ਜ਼ਿਆਦਾ ਮੈਸਅਪ ਹੋਇਆ ਪਿਆ ਸੀ ਮੇਰਾ ਪੂਰਾ ਘਰ। ਬਾਅਦ ਵਿੱਚ ਨਾ ਮੇ ਮਤਲਬ ਹਨੇਰੀ ਨੇ ਇੰਨਾ ਜ਼ਿਆਦਾ ਗੰਦ ਪਾਇਆ ਪਿਆ ਸੀਗਾ, ਮਤਲਬ ਕੰਡੀਸ਼ਨ ਇੰਨੀ ਜ਼ਿਆਦਾ ਖਰਾਬ ਸੀ ਨਾ, ਮੈਨੂੰ ਇੱਥੇ ਧੋਣਾ ਪਿਆ ਸਾਰਾ ਆਪਣਾ ਪੂਰਾ ਘਰ। ਪਹਿਲਾਂ ਮੈਂ ਸੋਚਿਆ ਸੀ, ਮੈਂ ਕਿਹਾ ਝਾੜੂ ਮਾਰ ਕੇ ਪੋਚਾ ਮਾਰ ਦਿੰਦੀ ਹਾਂ, ਕਿ ਜਿਹੜਾ ਮਤਲਬ ਡਸਟਿੰਗ ਕਲੀਨਿੰਗ ਵਾਲਾ ਕੰਮ ਆ, ਮੈਂ ਸੋਚਿਆ ਸੀ ਕਿ ਮੈਂ ਨਾ ਆਰਾਮ ਦੇ ਨਾਲ ਕਰੂੰਗੀ, ਹੌਲੀ ਹੌਲੀ ਕਰੂੰਗੀ, ਥੋੜ੍ਹਾ ਥੋੜ੍ਹਾ ਕਰਕੇ ਕਰੂੰਗੀ। ਔਰ ਕੰਮ ਇੰਨਾ ਜ਼ਿਆਦਾ ਸੀਗਾ, ਤੁਸੀਂ ਯਕੀਨ ਨਹੀਂ ਮੰਨਣਾ, ਜਿੱਦਾਂ ਹੀ ਮੈਂ ਘਰ ਵਾਪਸ ਆਈ ਹਾਂ, ਕਾਫੀ ਹੱਦ ਤੱਕ ਗੁਰਸ਼ੀਨ ਦੇ ਪਾਪਾ ਨੇ ਬਹੁਤ ਸਾਰੀਆਂ ਚੀਜ਼ਾਂ ਅਰੇਂਜ ਕਰਕੇ ਰੱਖੀਆਂ ਹੋਈਆਂ ਸੀ, ਯਾਨੀ ਕਿ ਆਪਣੀ ਆਪਣੀ ਜਗ੍ਹਾ 'ਤੇ ਸੀਗੀ। ਹਾਂ, ਇਹ ਸੀਗਾ ਕਿ ਮੈਂ ਕੱਪੜੇ ਕਾਫੀ ਸਾਰੇ ਵਾਸ਼ ਕਰਕੇ ਗਈ ਹੋਈ ਸੀ, ਉਹਨਾਂ ਨੇ ਪੂਰੇ ਮਿਕਸ ਕਰ ਦਿੱਤੇ, ਵਿੱਚੇ ਧੋਣ ਵਾਲੇ, ਵਿੱਚੇ ਅਣਧੋਤੇ। ਉਹ ਸਾਰੇ ਕੱਪੜੇ ਮੈਨੂੰ ਦੁਬਾਰਾ ਤੋਂ ਵਾਸ਼ ਕਰਨੇ ਪਏ, ਕਿਉਂਕਿ ਮੈਨੂੰ ਸਮਝ ਹੀ ਨਹੀਂ ਲੱਗ ਰਿਹਾ ਸੀਗਾ ਕਿਹੜਾ ਕੱਪੜਾ ਧੋਣ ਵਾਲਾ ਜਾਂ ਫਿਰ ਕਿਹੜਾ ਨਹੀਂ। ਇਸ ਕਰਕੇ ਨਾ ਮੈਂ ਕੱਲ੍ਹ ਧੋਤੇ ਸੀਗੇ ਕੱਪੜੇ, ਬਹੁਤ ਸਾਰੇ ਕੱਪੜੇ ਸੀਗੇ ਮੇਰੇ। ਹਰ ਵਾਰ ਜਦੋਂ ਵੀ ਮੈਂ ਆਪਣੇ ਪੇਕੇ ਘਰ ਤੋਂ ਆਉਂਦੀ, ਆਪਣੇ ਸਾਰੇ ਕੱਪੜੇ ਮੈਂ ਉੱਥੋਂ ਧੋ ਕੇ ਲੈ ਕੇ ਆਉਂਦੀ। ਇਸ ਵਾਰ ਮੈਂ ਤਾਂ ਨਹੀਂ ਧੋ ਕੇ ਲੈ ਕੇ ਆਈ ਕਿਉਂਕਿ ਘਰ ਦਾ ਸਮਾਨ ਸ਼ਿਫਟ ਲੇਟ ਸ਼ਿਫਟ ਕਰਨ ਦੇ ਕਰਕੇ ਘਰ ਦੀ ਸੈਟਿੰਗ ਚੰਗੀ ਤਰੀਕੇ ਨਾਲ ਹੋਈ ਨਹੀਂ ਸੀਗੀ। ਉੱਥੇ ਵੀ ਬਹੁਤ ਸਾਰੀਆਂ ਚੀਜ਼ਾਂ ਸੈੱਟ ਕਰਨ ਵਾਲੀਆਂ ਸੀਗੀਆਂ। ਮੈਂ ਫਿਰ ਸੋਚਿਆ, ਮੈਂ ਕਿਹਾ ਚਲੋ ਇੱਥੇ ਕਿਸੇ ਨੂੰ ਆਪਾਂ ਪਰੇਸ਼ਾਨ ਨਹੀਂ ਕਰਨਾ, ਆਪਾਂ ਘਰ ਜਾ ਕੇ ਹੀ ਆਪਣੇ ਕੱਪੜੇ ਵਾਸ਼ ਕਰਾਂਗੇ। ਤਾਂ ਕਰਕੇ ਨਾ ਕਾਫੀ ਸਾਰੇ ਕੱਪੜੇ ਹੋ ਗਏ ਸੀ। ਤੁਸੀਂ ਦੇਖਿਆ ਹੋਣਾ ਪਹਿਲਾਂ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਸਾਰੇ ਕੱਪੜੇ ਮੈਂ ਉਤਾਰੇ।
ਗੁਰਸ਼ੀਨ ਦੇ ਸਾਰੇ ਟੋਏ ਥੱਲੇ, ਪਤਾ ਨਹੀਂ ਇਹਨੇ ਕੀ ਕੀ ਥੱਲੇ ਸੁੱਟਿਆ ਹੋਇਆ, ਸਾਰੇ ਨੀਚੇ ਵੀ ਮਿੱਟੀ ਵਗੈਰਾ ਹੋਈ ਸੀ।
ਆਹ ਵਾਲਾ ਬੋਰਡ ਮੈਂ ਪਤਾ ਨਹੀਂ ਕਦੋਂ ਦਾ ਲੱਭਦੀ ਸੀਗੀ। ਇਹ ਤੇ ਮੈਂ ਕੁਝ ਪ੍ਰੋਜੈਕਟ ਵਗੈਰਾ ਰੈਡੀ ਕਰਨਾ ਸੀਗਾ, ਇਹਦੇ ਥੱਲੇ ਲੱਭਿਆ। ਮੈਂ ਪੂਰੇ ਘਰ ਦੇ ਵਿੱਚ ਲੱਭ ਲੱਭ ਪਾਗਲ ਹੋ ਗਈ। ਆਹ ਕੰਮ ਆ ਗੁਰਸ਼ੀਨ ਦੇ। ਤੇ ਖਲਾਰਾ ਹਜੇ ਬਹੁਤ ਸਾਰਾ ਪਿਆ ਹੋਇਆ ਤੇ ਉੱਪਰ ਵੀ ਇੱਥੇ ਸਾਰਾ ਮੋਟਾ ਮੋਟਾ ਕੀਤਾ, ਜ਼ਿਆਦਾ ਡੀਪਲੀ ਮੈਂ ਕੁਛ ਨਹੀਂ ਛੇੜਿਆ ਇੱਥੇ। ਤੇ ਟੀਵੀ ਟੂਵੀ ਤੇ ਵੀ ਕੱਪੜਾ ਮਾਰਤਾ, ਹੋਰ ਆਹ ਵਾਲਾ ਏਰੀਆ ਸਾਫ਼ ਕਰ ਦਿੱਤਾ। ਇੱਥੇ ਨਾ ਸਿਰਫ ਆਪਣਾ ਰਹਿ ਗਿਆ, ਮਿਰਰ ਰਹਿ ਗਿਆ ਸਾਫ਼ ਕਰਨ ਵਾਸਤੇ। ਬਾਕੀ ਟੇਬਲ ਹੋ ਗਿਆ, ਟੇਬਲ ਵਾਲੀ ਜਗ੍ਹਾ ਵੀ ਸਾਰੀ ਕਲੀਨ ਹੋ ਚੁੱਕੀ ਆ।
ਔਰ ਨਾ ਕੱਪੜਿਆਂ ਵਾਲਾ ਕੰਮ ਮੈਂ ਕੱਲ੍ਹ ਤਾਂ ਇਸ ਕਰਕੇ ਕੀਤਾ, ਮੈਨੂੰ ਇਹ ਸੀ ਮੈਂ ਕਿਹਾ ਇੱਕ ਦਿਨ ਮੈਂ ਪੂਰਾ ਲਗਾਉਂਗੀ ਆਪਣੇ ਕੱਪੜੇ ਧੋਣ ਵਾਸਤੇ ਔਰ ਦੂਸਰੇ ਦਿਨ ਮੈਂ ਕਿਹਾ ਮੈਂ ਆਪਣਾ ਸਫਾਈ ਵਾਲਾ ਕੰਮ ਛੇੜੂੰਗੀ। ਮਤਲਬ ਉਹਦੇ ਵਿੱਚ ਮੈਂ ਜ਼ਿਆਦਾ ਕੋਈ ਡਸਟਿੰਗ ਕਲੀਨਿੰਗ ਵਾਲਾ ਕੰਮ ਨਹੀਂ ਕਰੂੰਗੀ। ਮੇਨ ਮੇਰਾ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਸੀਗਾ, ਉਹ ਸੀਗਾ ਮੇਰਾ ਫਲੋਰ ਵਾਲਾ ਕੰਮ। ਫਲੋਰ ਦੇ ਉੱਤੇ ਇੰਨੀ ਜ਼ਿਆਦਾ ਮਿੱਟੀ ਗੁਰਸ਼ੀਨ ਨੇ ਪਤਾ ਨਹੀਂ ਕੀ ਕੀ ਖਾ ਕੇ ਨੀਚੇ ਸੁੱਟਿਆ ਪਿਆ ਸੀ, ਪੈਰਾਂ ਨੂੰ ਲੱਗੀ ਜਾ ਰਿਹਾ ਸੀਗਾ। ਤੇ ਅੱਜ ਨਾ ਮੈਂ ਸੋਚਿਆ ਕਿ ਗੁਰਸ਼ੀਨ ਇੱਥੇ ਸੁੱਤੀ ਪਈ ਸੀਗੀ, ਓਨੀ ਦੇਰ ਤੱਕ ਮੈਂ ਸੋਚਿਆ ਆਪਣਾ ਧੋਣ ਵਾਲਾ ਕੰਮ ਆ ਜਿਹੜਾ ਉਹ ਨਿਬੇੜ ਲੈਂਦੀ ਹਾਂ। ਬਟ ਉਸ ਤੋਂ ਪਹਿਲਾਂ ਇਹ ਵਾਲਾ ਜਿਹੜਾ ਮੇਰਾ ਸੋਫੇ ਵਾਲਾ ਰੂਮ ਆ ਨਾ, ਇਹਦੇ ਵਿੱਚ ਜਿੰਨੀ ਵੀ ਮੇਰੀ ਥੋੜ੍ਹੀ ਬਹੁਤੀ ਡਸਟਿੰਗ ਕਲੀਨਿੰਗ ਸੀਗੀ, ਮਤਲਬ ਜ਼ਿਆਦਾ ਡੀਪਲੀ ਨਹੀਂ ਮੈਂ ਕੀਤੀ ਹੈਗੀ। ਮੈਨੂੰ ਇਹ ਸੀਗਾ ਨਾ ਵੀ ਇੱਕ ਵਾਰ ਥੋੜ੍ਹਾ ਜਿਹਾ ਘਰ ਨਾ ਸੈੱਟ ਹੋ ਜਾਵੇ, ਮਤਲਬ ਹਰ ਇੱਕ ਚੀਜ਼ ਆਪਣੀ ਆਪਣੀ ਜਗ੍ਹਾ ਦੇ ਉੱਤੇ ਅਰੇਂਜ ਹੋ ਜਾਵੇ, ਫਿਰ ਜਿੱਦਾਂ ਜਿੱਦਾਂ ਮਤਲਬ ਡੇ ਬਾਈ ਡੇ ਮੇਰੀ ਰੂਟੀਨ ਦੇ ਵਿੱਚ ਮੈਂ ਆਪਣਾ ਕੰਮ ਕਰਦੀ ਜਾਊਂਗੀ। ਔਰ ਤੁਹਾਨੂੰ ਪਤਾ ਹੈ ਜਦੋਂ ਤੁਸੀਂ ਕਿਤੋਂ ਬਾਹਰ, ਚਾਹੇ ਤੁਸੀਂ ਆਪਣਾ ਪਿਕਨਿਕ ਮਨਾ ਕੇ ਆਏ ਹੋ, ਚਾਹੇ ਤੁਸੀਂ ਕਿਤੇ ਰਹਿ ਕੇ ਆਏ ਹੋ, ਆ ਕੇ ਨਾ ਚੀਜ਼ਾਂ ਥੋੜ੍ਹੀ ਜਿਹੀਆਂ ਸੈਟਲ ਹੋਣ ਨੂੰ ਟਾਈਮ ਲੱਗ ਜਾਂਦਾ। ਮੇਰਾ ਵੀ ਜਦੋਂ ਮੈਂ ਹਰ ਵਾਰ ਦਾ ਮੇਰਾ ਇਹ ਇੱਦਾਂ ਹੁੰਦਾ ਕਿ ਮੈਂ ਜਦੋਂ ਵੀ ਘਰ ਵਾਪਸ ਆਉਂਦੀ ਹਾਂ, ਉਸ ਤੋਂ ਬਾਅਦ ਮਤਲਬ ਆ ਕੇ ਇੱਕਦਮ ਘਰ ਦੇ ਵਿੱਚ ਮਤਲਬ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ ਮੁਸ਼ਕਿਲ ਹੋ ਜਾਂਦੀਆਂ, ਦਿਲ ਵੀ ਨਹੀਂ ਲੱਗਦਾ ਹੈਗਾ, ਹੈ ਨਾ। ਜੋ ਤੁਹਾਨੂੰ ਇਹ ਤਾਂ ਤੁਹਾਨੂੰ ਬਹੁਤ ਚੰਗੀ ਤਰੀਕੇ ਨਾਲ ਪਤਾ ਹੋਣਾ ਕੁੜੀਆਂ ਨੂੰ, ਜਦੋਂ ਵੀ ਤੁਸੀਂ ਪੇਕੇ ਘਰ ਤੋਂ ਵਾਪਸ ਆਉਂਦੇ, ਘਰ ਆ ਕੇ ਦਿਲ ਨਹੀਂ ਲੱਗਦਾ। ਫਿਰ ਇੱਕ ਦੋ ਦਿਨ ਤਾਂ ਮੈਂ ਪੂਰਾ ਮਤਲਬ ਆਪਣਾ ਰੈਸਟ ਤਾਂ ਜਿਹੜੀ ਕੀਤੀ ਕੀਤੀ, ਫਿਰ ਦਿਲ ਵੀ ਨਹੀਂ ਲੱਗਿਆ। ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ, ਮੈਂ ਥੋੜ੍ਹਾ ਜਿਹਾ ਡੀਮੋਟੀਵੇਟ ਵੀ ਹੋ ਗਈ, ਮੇਰਾ ਕੰਮ ਕਰਨ ਨੂੰ ਵੀ ਦਿਲ ਨਾ ਕਰੇ। ਪਤਾ ਨਹੀਂ ਕਿੱਦਾਂ ਮੈਂ ਅੱਜ ਮਨ ਮਾਰ ਕੇ ਫਿਰ ਦੁਬਾਰਾ ਉੱਠੀ, ਮੈਂ ਕਿਹਾ ਨਹੀਂ, ਕੰਮ ਤਾਂ ਕਰਨਾ ਹੀ ਪੈਣਾ ਹੈ ਨਾ। ਅੱਜ ਮੈਂ ਸੋਚਿਆ ਸੀਗਾ ਕਿ ਮੈਂ ਨਾ ਸੋਫੇ ਵਾਲੇ ਰੂਮ ਤੋਂ ਹੀ ਕੰਮ ਆਪਣਾ ਸਟਾਰਟ ਕਰ ਦਿੰਦੀ ਹਾਂ। ਗੁਰਸ਼ੀਨ ਹਜੇ ਉੱਠੀ ਨਹੀਂ ਸੀਗੀ, ਬਟ ਉਸ ਤੋਂ ਪਹਿਲਾਂ ਗੁਰਸ਼ੀਨ ਦੇ ਪਾਪਾ ਸਵੇਰੇ ਕੰਮ 'ਤੇ ਜਾ ਚੁੱਕੇ ਆ। ਇੱਥੇ ਮੈਂ ਵੀ ਆਪਣਾ ਖਾਣਾ ਖਾ ਲਿਆ ਸੀ, ਗੁਰਸ਼ੀਨ ਦੇ ਪਾਪਾ ਨੂੰ ਕੰਮ 'ਤੇ ਭੇਜ ਕੇ ਫੇਰ ਹੀ ਆਪਣਾ ਕੰਮ ਸਟਾਰਟ ਕੀਤਾ ਆ। ਮੈਂ ਨਾ ਸੋਫੇ ਵਾਲੇ ਕਮਰੇ ਤੋਂ ਇਸ ਕਰਕੇ ਸਟਾਰਟ ਕੀਤਾ ਆ ਕਿਉਂਕਿ ਮੈਨੂੰ ਇਹ ਹੁੰਦਾ ਕਿ ਚਲੋ ਕੋਈ ਨਾ ਕੋਈ ਘਰ ਦੇ ਵਿੱਚ ਅਗਰ ਆ ਗਿਆ ਤਾਂ ਉਹਨਾਂ ਨੂੰ ਬਿਠਾਊਂਗੀ ਮੈਂ ਕਿੱਥੇ। ਤਾਂ ਕਰਕੇ ਅੱਜ ਮੈਂ ਸਭ ਤੋਂ ਪਹਿਲਾਂ ਆਪਣਾ ਸੋਫੇ ਵਾਲਾ ਰੂਮ ਹੀ ਸਾਫ਼ ਕਰੂੰਗੀ। ਅਤੇ ਪਾਣੀ ਦੇ ਵਿੱਚ ਨਾ ਮੈਂ ਥੋੜ੍ਹਾ ਜਿਹਾ ਸਰਫ ਔਰ ਡੈਟੋਲ ਪਾ ਲਈ ਸੀ ਤਾਂ ਕਿ ਕੋਈ ਵੀ ਨਾ ਗੰਦੀ ਸਮੈਲ ਆ, ਘਰ ਜਦੋਂ ਬੰਦ ਰਹਿੰਦਾ ਨਾ ਉਹਦੇ ਨਾਲ ਕੀ ਆ ਸਮੈਲ ਵਗੈਰਾ ਵੀ ਕਾਫੀ ਅੰਦਰ ਇਕੱਠੀ ਹੋ ਜਾਂਦੀ ਆ। ਥੋੜ੍ਹਾ ਜਿਹਾ ਮੈਂ ਲਿਕੁਇਡ ਸਰਫ ਪਾ ਲਿਆ ਸੀਗਾ ਔਰ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਡੈਟੋਲ ਪਾ ਕੇ ਫਿਰ ਉਸ ਤੋਂ ਬਾਅਦ ਮੈਂ ਸਾਰਾ ਧੋਤਾ। ਪਰ ਇੱਕ ਗੱਲ ਆ, ਧੋਣ ਦੇ ਨਾਲ ਨਾ ਮਿੱਟੀ ਚੰਗੀ ਤਰੀਕੇ ਨਾਲ ਨਿਕਲ ਜਾਂਦੀ ਆ। ਅਗਰ ਮੈਂ ਇਹੀ ਇੱਥੇ ਪੋਚਾ ਮਾਰਦੀ ਨਾ, ਪੋਚਾ ਮਾਰ ਕੇ ਇੰਨੀ ਜ਼ਿਆਦਾ ਮਿੱਟੀ ਨਹੀਂ ਨਿਕਲਣੀ ਸੀਗੀ। ਔਰ ਨਾ ਫਿਰ ਪਤਾ ਕੀ ਹੁੰਦਾ ਹੈ, ਪਾਣੀ ਵੀ ਬਾਰ-ਬਾਰ ਚੇਂਜ ਕਰੋ। ਪਾਣੀ ਚੇਂਜ ਕਰਨ ਤੋਂ ਬਾਅਦ ਫਿਰ ਤੁਸੀਂ ਦੇਖਿਆ ਹੋਣਾ ਕਿ ਜਿੰਨਾ ਮਰਜ਼ੀ ਤੁਸੀਂ ਵਧੀਆ ਤਰੀਕੇ ਨਾਲ ਪੋਚਾ ਮਾਰ ਲਓ, ਉੱਤੇ ਥੋੜ੍ਹੇ ਬਹੁਤੇ ਨਿਸ਼ਾਨ ਨਾ ਮਤਲਬ ਫਲੋਰ 'ਤੇ ਰਹਿ ਹੀ ਜਾਂਦੇ ਨੇ।
ਔਰ ਨਾ ਵੈਸੇ ਤਾਂ ਦੇਖਿਆ ਜਾਵੇ ਗਰਮੀ ਇੰਨੀ ਜ਼ਿਆਦਾ ਹੈ ਨਾ ਕਿ ਗਰਮੀ ਕਰਕੇ ਨਾ ਵੈਸੇ ਤਾਂ ਨਾਲ ਨਾਲ ਪੋਚਾ ਸੁੱਕ ਜਾਂਦਾ ਆ। ਧੋ ਕੇ ਚਾਹੇ ਤੁਸੀਂ ਇਕੱਲਾ ਵਾਈਪਰ ਮਾਰ ਦਿਓ, ਪੋਚੇ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ। ਸਪੈਸ਼ਲੀ ਨਾ ਸੋਫਿਆਂ ਥੱਲੇ ਮੈਂ ਇੱਕ ਵਾਰੀ ਪੋਚਾ ਜ਼ਰੂਰ ਘੁਮਾ ਦਿੱਤਾ ਸੀਗਾ। ਧੋਣਾ ਤਾਂ ਸੀ, ਵਾਈਪਰ ਦੇ ਨਾਲ ਵੀ ਪਾਣੀ ਫਟਾਫਟ ਮੋਟਾ ਮੋਟਾ ਮੈਂ ਕੱਢ ਦਿੱਤਾ। ਨਾਲ ਮੈਂ ਪੋਚਾ ਤਾਂ ਲਗਾ ਦਿੱਤਾ, ਗਰਮੀ ਕਰਕੇ ਨਾ ਮੈਨੂੰ ਇਹ ਸੀ, ਮੈਂ ਕਿਹਾ ਜੇ ਸੋਫਿਆਂ ਦੇ ਨੀਚੇ ਥੋੜ੍ਹਾ ਬਹੁਤਾ ਪਾਣੀ ਖੜ੍ਹਾ ਹੋ ਗਿਆ ਨਾ ਤੇ ਉਹਦੇ ਕਰਕੇ ਪਤਾ ਮੱਛਰ ਵਗੈਰਾ ਆਉਣ ਦਾ ਥੋੜ੍ਹਾ ਜਿਹਾ ਡਰ ਰਹਿੰਦਾ ਆ। ਤਾਂ ਕਰਕੇ ਮੈਂ ਨਾਲ ਨਾਲ ਇੱਥੇ ਪੋਚਾ ਵੀ ਘੁਮਾ ਦਿੱਤਾ। ਮੈਂ ਕਿਹਾ ਵੀ ਜ਼ਿਆਦਾ ਟਾਈਮ ਤਾਂ ਨਹੀਂ ਲੱਗਣਾ, ਐਵੇਂ ਪੰਜ ਤੋਂ ਸੱਤ ਮਿੰਟ ਹੀ ਲੱਗਣੇ ਆ ਪੋਚਾ ਘੁਮਾਉਣ ਦੇ ਵਿੱਚ। ਤਾਂ ਕਰਕੇ ਮੈਂ ਧੋ ਕੇ ਫਟਾਫਟ ਪੱਖਾ ਮੈਂ ਚਲਾ ਦਿੱਤਾ ਸੀਗਾ ਇੱਥੇ ਫੁੱਲ 'ਤੇ। ਉਸ ਤੋਂ ਬਾਅਦ ਫਿਰ ਮੈਂ ਸਾਰਾ ਆਪਣਾ ਇੱਥੇ ਪੋਚਾ ਵਗੈਰਾ ਮਾਰਿਆ। ਸੋਫੇ ਵਾਲਾ ਰੂਮ ਤਾਂ ਇੱਥੇ ਮੇਰਾ ਸਾਰਾ ਕਲੀਨ ਹੋ ਚੁੱਕਿਆ ਹੈ। ਹਜੇ ਤੁਸੀਂ ਦੇਖਿਆ ਹੋਣਾ ਕੰਮ ਕਰਦੇ ਕਰਦੇ ਕਾਫੀ ਸਾਰੇ ਖਿਡੌਣੇ ਮੈਂ ਗੁਰਸ਼ੀਨ ਦੇ ਚੱਕੇ ਆ ਨੀਚਿਓ, ਬਟ ਨਾ ਮੈਨੂੰ ਕਾਫੀ ਸਾਰੇ ਗੰਦੇ ਲੱਗਦੇ ਸੀਗੇ ਔਰ ਮੈਨੂੰ ਇੱਦਾਂ ਸੀਗਾ, ਮੈਂ ਕਿਹਾ ਮਿੱਟੀ ਵਗੈਰਾ ਵੀ ਪਈ ਹੋਈ ਸੀਗੀ, ਇੱਕ ਵਾਰੀ ਜ਼ਿਆਦਾ ਨਹੀਂ ਤਾਂ ਇਹਨਾਂ ਨੂੰ ਸਰਫ ਵਾਲੇ ਪਾਣੀ ਦੇ ਵਿੱਚੋਂ ਹੰਘਾਲ ਦਿੰਦੀ ਹਾਂ। ਕੱਲ੍ਹ ਜਿਹੜੇ ਮੈਂ ਕੱਪੜੇ ਧੋਤੇ ਸੀ ਨਾ, ਜਿਹੜੇ ਮੈਂ ਕੋਠੇ ਸੁੱਕਣੇ ਪਾਏ ਸੀਗੇ, ਉਹ ਤਾਂ ਮਤਲਬ ਇੱਕ ਘੰਟੇ ਵਿੱਚ ਸੁੱਕ ਗਏ ਸੀ, ਉਹ ਤਾਂ ਮੈਂ ਲਾਹ ਲਿਆਈ ਸੀਗੀ। ਕਾਫੀ ਸਾਰੇ ਮੇਰੇ ਚਿੱਟੇ ਕੱਪੜੇ ਸੀਗੇ, ਜਿੱਦਾਂ ਮਤਲਬ ਵਾਈਟ ਵਾਲੇ ਜਿਹੜੇ ਕੱਪੜੇ ਹੁੰਦੇ ਆ, ਗੁਰਸ਼ੀਨ ਦੇ ਛੋਟੇ ਛੋਟੇ ਕੱਪੜੇ ਸੀ, ਉਹ ਮੈਂ ਸਾਰੇ ਨੀਚੇ ਫੋਲ ਦਿੱਤੇ ਸੀਗੇ। ਔਰ ਪਤਾ ਕੀ ਗੱਲ ਹੈ, ਛੋਟੇ ਛੋਟੇ ਕੱਪੜਿਆਂ ਨੂੰ ਨਾ ਉੱਪਰ ਫਿਰ ਚੁੰਡੀਆਂ ਮੇਰੇ ਕੋਲ ਇੰਨੀਆਂ ਹੈ ਨਹੀਂ ਸੀ ਲਗਾਉਣ ਵਾਸਤੇ, ਤਾਂ ਕਰਕੇ ਮੈਂ ਨੀਚੇ ਹੀ ਫੋਲ ਦਿੱਤੇ ਸੀਗੇ। ਕੱਲ੍ਹ ਨਾ ਬਹੁਤ ਜ਼ਿਆਦਾ ਹਨੇਰੀ ਚੱਲਦੀ ਪਈ ਸੀ, ਤਾਂ ਕਰਕੇ ਮੈਂ ਛੋਟੇ ਛੋਟੇ ਕੱਪੜੇ ਥੱਲੇ ਪਾ ਦਿੱਤੇ ਸੀਗੇ। ਹੁਣ ਚਲੋ ਅੱਜ ਇਹ ਆ ਕਿ ਮੈਨੂੰ ਸਿਰਫ ਮਤਲਬ ਸਫਾਈ ਦੀ ਟੈਨਸ਼ਨ ਆ, ਮੈਨੂੰ ਕੱਪੜਿਆਂ ਦੀ ਕੋਈ ਵੀ ਟੈਨਸ਼ਨ ਨਹੀਂ ਹੈਗੀ। ਬਾਕੀ ਹੁਣ ਜਿੱਦਾਂ ਰੈਗੂਲਰ ਆਪਾਂ ਯੂਜ਼ ਕਰਦੇ ਹਾਂ, ਕੱਪੜੇ ਪਾਉਂਦੇ, ਉਹ ਤਾਂ ਚਲੋ ਹੋ ਹੀ ਜਾਣੇ ਆ। ਥੋੜ੍ਹੇ ਬਹੁਤੇ ਕੱਪੜਿਆਂ ਦੀ ਮੈਂ ਟੈਨਸ਼ਨ ਨਹੀਂ ਲੈਂਦੀ ਹੁੰਦੀ। ਮੇਨ ਸੀਗਾ ਕੱਲ੍ਹ ਦਾ, ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਉਹ ਕੀਤਾ ਕੱਲ੍ਹ, ਇਸ ਕਰਕੇ ਕੱਪੜਿਆਂ ਵਾਲਾ ਕੰਮ ਮੈਂ ਨਿਬੇੜਿਆ। ਸੋ ਇੱਥੇ ਮੇਰਾ ਜਿਹੜਾ ਰੂਮ ਵਗੈਰਾ ਉਹ ਵੀ ਹੋ ਗਿਆ ਸਾਫ਼, ਔਰ ਨਾ ਬਸ ਇੱਥੇ ਪੋਚਾ ਵੀ ਨਾਲ ਨਾਲ ਮੈਂ ਘੁਮਾ ਦਿੰਦੀ ਹਾਂ ਅਤੇ ਨਾਲ ਸੁੱਕ ਜਾਊਗਾ। ਅਤੇ ਉਸ ਤੋਂ ਬਾਅਦ ਬਸ ਮੈਂ ਆਪਣਾ ਕਰੂੰਗੀ ਕਿਚਨ ਦਾ ਕੰਮ। ਹਜੇ ਮੈਨੂੰ ਪਤਾ ਨਹੀਂ ਹੈਗਾ ਕਿ ਅੱਜ ਮੈਂ ਸਾਰਾ ਪੂਰਾ ਫੁੱਲ ਕਰ ਪਾਊਂਗੀ ਕਿ ਨਹੀਂ ਕਰ ਪਾਊਂਗੀ, ਮਤਲਬ ਟਾਈਮ ਦੇ ਹਿਸਾਬ ਦੇ ਨਾਲ ਦੇਖ ਲੈਂਦੀ ਕਿ ਜਿੰਨਾ ਕੁ ਮੇਰੇ ਕੋਲ ਹੋ ਸਕਦਾ ਉਨਾ ਕੁ ਮੈਂ ਕਰ ਲੈਂਦੀ ਹਾਂ। ਬਾਕੀ ਹਜੇ ਦੋ ਤੋਂ ਤਿੰਨ ਦਿਨ ਹਜੇ ਹੋਰ ਲੱਗੂਗੇ ਪੂਰਾ ਘਰ ਸੈੱਟ ਕਰਨ ਵਾਸਤੇ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਕਰਕੇ ਕਲੀਨ ਕਰੂੰਗੀ। ਬਸ ਰੂਮ ਵਗੈਰਾ ਸਾਰਾ ਸਾਫ਼ ਕਰਨ ਤੋਂ ਬਾਅਦ ਲਾਸਟ ਵਿੱਚ ਮੇਰਾ ਰਹਿ ਗਿਆ ਸੀਗਾ ਮਿਰਰ ਸਾਫ਼ ਕਰਨ ਵਾਲਾ। ਇਹ ਵੀ ਬਹੁਤ ਜ਼ਿਆਦਾ ਗੰਦਾ ਹੋਇਆ ਸੀ, ਸਾਫ਼ ਹੀ ਨਹੀਂ ਹੋ ਰਿਹਾ ਸੀ। ਕਿੰਨਾ ਟਾਈਮ ਮੈਂ ਇਹਦੇ 'ਤੇ ਮਤਲਬ ਲਗਾਈ ਆਪਣੀ ਨਿਊਜ਼ਪੇਪਰ ਤਾਂ ਮੇਰੇ ਕੋਲ ਹੈ ਨਹੀਂ ਸੀਗੀ ਵੈਸੇ। ਮੈਂ ਫਿਰ ਕੀ ਕੀਤਾ, ਵੇਸਟ ਮੇਰੇ ਕੋਲ ਕਾਪੀ ਪਈ ਸੀ, ਉਹਦਾ ਬਸ ਮੈਂ ਪੇਪਰ ਫਾੜ ਕੇ ਨਾ ਆਪਣਾ ਸ਼ੀਸ਼ਾ ਸਾਫ਼ ਕਰ ਦਿੱਤਾ। ਉਹਦੇ ਨਾਲ ਨਾ ਬਹੁਤ ਚੰਗੇ ਤਰੀਕੇ ਨਾਲ ਸ਼ੀਸ਼ਾ ਵਗੈਰਾ ਸਾਫ਼ ਹੋ ਜਾਂਦਾ ਆ। ਔਰ ਬਸ ਇੱਥੇ ਟੇਬਲ ਮੈਂ ਕਵਰ ਵੀ ਧੋਤਾ ਹੋਇਆ ਸੀ, ਕੱਲ੍ਹ ਕੱਪੜੇ ਧੋਤੇ ਸੀ, ਇਹਨੂੰ ਵੀ ਨਾਲ ਧੋ ਦਿੰਦੀ ਹੁੰਦੀ, ਤੁਹਾਨੂੰ ਜਿਵੇਂ ਦੱਸਦੀ ਹੁੰਦੀ ਹਮੇਸ਼ਾ। ਗੰਦਾ ਸੀਗਾ ਕਾਫੀ, ਤਾਂ ਕਰਕੇ ਇਹਨੂੰ ਮੈਂ ਧੋ ਦਿੱਤਾ। ਔਰ ਨਾ ਇੱਥੇ ਸੋਫਿਆਂ ਦੇ ਕੱਪੜੇ ਮੈਂ ਵਿਛਾਏ ਨਹੀਂ ਹੈਗੇ, ਹੁਣ ਦੇਖੂੰਗੀ ਜਦੋਂ ਵੀ ਮੇਰੇ ਕੋਲ ਟਾਈਮ ਲੱਗੂਗਾ ਉਦੋਂ ਮੈਂ ਵਿਛਾਊਂਗੀ। ਫਿਲਹਾਲ ਇਹ ਵਾਲਾ ਪਾਰਟ ਮੈਂ ਸਕਿੱਪ ਕਰ ਦਿੱਤਾ। ਹਜੇ ਤੁਸੀਂ ਦੇਖਿਆ ਹੋਣਾ ਸੋਫੇ 'ਤੇ ਵੀ ਬਹੁਤ ਸਾਰੇ ਮੇਰੇ ਕੱਪੜੇ ਪਏ ਹੋਏ ਸੀਗੇ, ਉਹਨਾਂ ਨੂੰ ਵੀ ਹਜੇ ਮੈਂ ਫੋਲਡ ਕਰਨਾ ਆ।
ਅੱਜ ਟਾਈਮ ਲੱਗਿਆ ਅੱਜ ਕਰ ਦੂੰਗੀ, ਨਹੀਂ ਤਾਂ ਫਿਰ ਕੱਲ੍ਹ ਟਾਈਮ ਲੱਗੂਗਾ ਕੱਲ੍ਹ ਕਰੂੰਗੀ। ਬਟ ਇਹ ਆ ਇੱਕ ਸਾਈਡ 'ਤੇ ਇਹਨੂੰ ਮੈਂ ਬੰਨ੍ਹ ਕੇ ਰੱਖ ਦੂੰਗੀ। ਉਸ ਤੋਂ ਬਾਅਦ ਬਸ ਮੈਂ ਕਿਚਨ ਦੇ ਵਿੱਚ ਆ ਗਈ ਸੀਗੀ। ਜਿਹੜਾ ਕਿਚਨ ਕਾਊਂਟਰ ਦਾ ਮੇਰਾ ਉੱਪਰ ਵਾਲਾ ਖਲਾਰਾ ਹੈਗਾ ਆ, ਉਹ ਤਾਂ ਹਜੇ ਮੈਂ ਕੁਛ ਨਹੀਂ ਚੱਕਿਆ। ਜਿਵੇਂ ਸਵੇਰੇ ਮੈਂ ਆਪਣਾ ਖਾਣਾ ਵਗੈਰਾ ਖਾਧਾ ਸੀਗਾ, ਸਾਰੇ ਭਾਂਡੇ ਮੇਰੇ ਇਸੇ ਤਰੀਕੇ ਨਾਲ ਪਏ ਹੋਏ ਆ। ਮੈਨੂੰ ਨਾ ਹਜੇ ਜਿਹੜੇ ਉੱਪਰ ਕਿਚਨ ਕਾਊਂਟਰ 'ਤੇ ਖਲਾਰਾ ਉਹਦੀ ਇੰਨੀ ਟੈਨਸ਼ਨ ਨਹੀਂ ਹੈਗੀ ਜਿੰਨੀ ਮੈਨੂੰ ਨੀਚੇ ਮਤਲਬ ਫਲੋਰ ਦੀ ਟੈਨਸ਼ਨ ਸੀਗੀ, ਕਿਉਂਕਿ ਗੁਰਸ਼ੀਨ ਨੇ ਉੱਠ ਜਾਣਾ, ਫਿਰ ਉਹਦੇ ਉੱਠਦੇ ਉੱਠਦੇ ਜੇ ਇਹ ਕੰਮ ਰਹਿ ਗਿਆ ਨਾ ਮੇਰਾ, ਉਹਨੇ ਪਾਣੀ ਦੇ ਵਿੱਚ ਬਹੁਤ ਜ਼ਿਆਦਾ ਕੰਮ ਖਰਾਬ ਕਰਨਾ। ਤਾਂ ਕਰਕੇ ਇੱਥੇ ਮੈਂ ਫਟਾਫਟ ਲੱਗੀ ਹੋਈ ਸੀਗੀ ਕਿ ਨੀਚੇ ਨੀਚੇ ਵਾਲਾ ਹੋ ਜਾਵੇ, ਬਾਕੀ ਚੀਜ਼ਾਂ ਮੈਂ ਬਾਅਦ ਵਿੱਚ ਕਰ ਲੂੰਗੀ। ਭਾਂਡੇ ਵਗੈਰਾ ਇੱਥੇ ਮੇਰੇ ਬਹੁਤ ਸਾਰੇ ਪਏ ਹੋਏ ਆ ਸਾਫ਼ ਕਰਨ ਵਾਲੇ। ਔਰ ਬਸ ਮੈਂ ਹੁਣ ਇੱਥੇ ਸੋਚਿਆ ਸੀ, ਨਾਲ ਮੈਂ ਜਦੋਂ ਵਲੋਗ ਸ਼ੂਟ ਕਰਦੀ ਪਈ ਸੀ ਨਾ, ਮੈਂ ਤਾਂ ਇਹੀ ਸੋਚਦੀ ਪਈ ਸੀਗੀ, ਮੈਂ ਕਿਹਾ ਬਸ ਮੇਰਾ ਫਲੋਰ ਵਾਲਾ ਕੰਮ ਹੋ ਜਾਵੇ ਜਿੱਦਾਂ ਕਿੱਦਾਂ ਕਰਕੇ, ਬਾਕੀ ਕੋਈ ਟੈਨਸ਼ਨ ਨਹੀਂ, ਬਾਕੀ ਮੈਂ ਆਰਾਮ ਦੇ ਨਾਲ ਕਰ ਲਾਂਗੀ। ਔਰ ਨਾ ਆਪਣਾ ਕਿਚਨ ਇੱਕ ਇੱਦਾਂ ਦਾ ਪਾਰਟ ਹੁੰਦਾ ਜਿੱਥੇ ਆਪਾਂ ਡੇਲੀ ਆਪਾਂ ਖਾਣਾ ਵਗੈਰਾ ਬਣਾਉਂਦੇ ਹਾਂ, ਔਰ ਵੈਸੇ ਤਾਂ ਆਪਾਂ ਡੇਲੀ ਝਾੜੂ ਮਾਰ ਕੇ ਪੋਚਾ ਵੀ ਮਾਰਦੇ ਹਾਂ, ਪਰ ਫਿਰ ਵੀ ਨਾ ਬਹੁਤ ਸਾਰੀ ਧੰਦਿਆਈ ਹੁੰਦੀ ਹੈ ਕਿਚਨ ਦੇ ਵਿੱਚ, ਪੈਰਾਂ ਦੇ ਨਾਲ ਆ ਜਾਂਦੀ। ਜਦੋਂ ਮੈਂ ਸਰਫ ਵਾਲਾ ਪਾਣੀ ਇਹਦੇ 'ਤੇ ਲਗਾ ਮਾਰਿਆ ਨਾ ਆਪਣਾ ਫਲੋਰ ਦੇ ਉੱਤੇ, ਤੁਸੀਂ ਯਕੀਨ ਨਹੀਂ ਮੰਨਣਾ, ਉਸ ਤੋਂ ਬਾਅਦ ਮੈਂ ਬਰੱਸ਼ ਨਾਲ ਸਾਰਾ ਸਾਫ਼ ਕੀਤਾ, ਇੰਨੀ ਜ਼ਿਆਦਾ ਮਿੱਟੀ ਨਿਕਲੀ ਪੂਰੀ ਨਾ, ਮਤਲਬ ਜਿਹੜੀ ਚਿਪਸ ਲੱਗੀ ਨੀਚੇ ਫਲੋਰ 'ਤੇ ਉਹ ਪੂਰੀ ਨਾ ਕਾਲੀ ਹੋਈ ਪਈ ਸੀਗੀ। ਬਟ ਉਹਨੂੰ ਥੋੜ੍ਹਾ ਜਿਹਾ ਬਰੱਸ਼ ਮਾਰਨ ਦੇ ਨਾਲ ਨਾ ਉਹ ਪੂਰਾ ਕਲੀਨ ਹੋ ਚੁੱਕਿਆ। ਇੰਨੀ ਜ਼ਿਆਦਾ ਧੰਦਿਆਈ ਸੀ ਨਾ, ਔਰ ਤੁਸੀਂ ਦੇਖਿਆ ਹੋਣਾ ਸਰਫ ਵਾਲਾ ਪਾਣੀ ਮਾਰਿਆ ਸੀ, ਬਿਲਕੁਲ ਵੀ ਝੱਗ ਨਹੀਂ ਹੋਈ, ਕਿਉਂਕਿ ਇੰਨੀ ਜ਼ਿਆਦਾ ਧੰਦਿਆਈ ਸੀਗੀ ਨਾ ਇੱਥੇ, ਕਿਤੇ ਘੇ ਵਗੈਰਾ ਵੀ ਗਿਰ ਜਾਂਦਾ ਪੈਰਾਂ ਨਾਲ, ਪੂਰਾ ਗੰਦਾ ਹੋ ਜਾਂਦਾ ਆ। ਤਾਂ ਕਰਕੇ ਅੱਜ ਮੈਂ ਸੋਚਿਆ, ਮੈਂ ਕਿਹਾ ਨਾ ਮੈਂ ਸਰਫ ਪਾ ਕੇ ਨਾ ਥੋੜ੍ਹਾ ਜਿਹਾ ਪਾਣੀ ਜਿਹੜਾ ਮੈਂ ਲਿਆ ਸੀ ਥੋੜ੍ਹਾ ਜਿਹਾ ਗਰਮ ਹੀ ਸੀਗਾ, ਮੈਨੂੰ ਇਹ ਸੀਗਾ ਕਿ ਫਟਾਫਟ ਨਾ ਸਾਫ਼ ਹੋ ਜਾਊਗਾ, ਜਿੰਨਾ ਵੀ ਧੰਦਿਆਈ ਵਗੈਰਾ ਸਾਰੀ ਨਾ ਕਲੀਨ ਹੋ ਜਾਊਗੀ। ਔਰ ਬਸ ਇੱਥੇ ਕਿਚਨ ਵਗੈਰਾ ਮੇਰੀ ਹੋ ਚੁੱਕੀ ਹੈ ਸਾਰੀ ਸਾਫ਼, ਵਾਈਪਰ ਨਾਲ ਪਾਣੀ ਕੱਢ ਕੇ ਨਾਲ ਮੈਂ ਪੋਚਾ ਮਾਰ ਦੂੰਗੀ। ਔਰ ਜਦੋਂ ਨਾ ਹੁਣ ਇਹ ਚੰਗੀ ਤਰੀਕੇ ਨਾਲ ਸੁੱਕ ਜਾਊਗਾ ਨਾ, ਉਸ ਤੋਂ ਬਾਅਦ ਫਿਰ ਮੈਂ ਇਹਦੇ 'ਤੇ ਆਪਣਾ ਸਮਾਨ ਵਗੈਰਾ ਟਿਕਾਊਂਗੀ।
ਪੌੜੀਆਂ ਤਾਂ ਮੈਂ ਧੋਤੀਆਂ ਸਾਰੀਆਂ, ਬਹੁਤ ਜ਼ਿਆਦਾ ਮਿੱਟੀ ਸੀਗੀ। ਔਰ ਇੱਧਰ ਮੈਂ ਪਾਣੀ ਤਾਂ ਨਹੀਂ ਮਾਰਿਆ, ਇੱਥੇ ਮੈਂ ਸਿਰਫ ਗਿੱਲੇ ਕੱਪੜੇ ਨਾਲ ਹੀ ਸਾਫ਼ ਕਰ ਦੂੰਗੀ। ਚੱਪਲਾਂ ਵੀ ਮੈਂ ਧੋ ਦਿੱਤੀਆਂ। ਔਰ ਇੰਨੀ ਸਾਰੀ ਮਿੱਟੀ ਆ, ਇਹ ਸਾਰੀ ਪੌੜੀਆਂ ਦੇ ਵਿੱਚੋਂ ਨਿਕਲੀ ਆ, ਤੇ ਬਾਹਰ ਥੜੀ ਵੀ ਵਗੈਰਾ ਸਾਫ਼ ਕਰ ਦਿੱਤੀ। ਔਰ ਆ ਵੀ ਭੈਣ ਜੀ ਉੱਠ ਖੜੀ ਆ, ਹੁਣ ਇਹਨੇ ਮੇਰਾ ਸਾਰਾ ਕੰਮ ਖਰਾਬ ਕਰਨਾ ਆ। ਇਸ ਤੋਂ ਪਹਿਲਾਂ ਕਿ ਇਹ ਸਾਰੀ ਗੰਦੀ ਹੋਵੇ, ਪਜਾਮੀ ਤਾਂ ਅੱਧੀ ਗਿੱਲੀ ਕਰ ਲਈ ਆ, ਮੈਂ ਫਟਾਫਟ ਕੰਮ ਨਿਬੇੜਾਂ। ਇੱਧਰ ਵੀ ਰਹਿੰਦਾ ਹਜੇ ਧੋਣ ਵਾਲਾ। ਮਸ਼ੀਨ ਦੀ ਸਾਈਕਲ ਵੀ ਧੋ ਦਿੱਤੀ, ਬਹੁਤ ਮਿੱਟੀ ਪਈ ਪਈ ਸੀਗੀ, ਇਹ ਵੀ ਮੈਂ ਧੋ ਦਿੱਤੀ ਆ। ਹੁਣ ਕਿਚਨ ਆ ਹੁਣ ਮੇਰੀ ਸੁੱਕ ਗਈ ਆ, ਔਰ ਮੈਂ ਹੁਣ ਫਟਾਫਟ ਕਿਚਨ ਦੇ ਵਿੱਚ ਪਹਿਲਾਂ ਸਮਾਨ ਟਿਕਾ ਦਿੰਦੀ ਹਾਂ ਤਾਂ ਕਿ ਫਿਰ ਰੂਮ ਵਗੈਰਾ ਵੀ ਮੇਰਾ ਵਿਹਲਾ ਹੋ ਜਾਵੇ।
ਔਰ ਨਾ ਕਿਚਨ ਦਾ ਇੱਥੇ ਸਮਾਨ ਟਿਕਾਉਣ ਤੋਂ ਪਹਿਲਾਂ ਜਿੰਨਾ ਵੀ ਵਿਹੜੇ ਦੇ ਵਿੱਚ ਖਲਾਰਾ ਸੀਗਾ, ਪੌੜੀਆਂ ਦੇ ਵਿੱਚੋਂ ਜਿੰਨੀ ਵੀ ਮੈਂ ਮਿੱਟੀ ਵਗੈਰਾ ਕੱਢੀ ਸੀ ਨਾ, ਉਸ ਤੋਂ ਪਹਿਲਾਂ ਸਾਰਾ ਮੈਂ ਆਪਣਾ ਵਿਹੜਾ ਇੱਥੇ ਸਾਫ਼ ਕਰ ਦਿੱਤਾ, ਕਿਉਂਕਿ ਗੁਰਸ਼ੀਨ ਨਾ ਉਹਦੇ 'ਤੇ ਜੰਪਿੰਗ ਕਰਦੀ ਪਈ ਸੀ ਤਾਂ ਉਹੀ ਗੰਦੇ ਛਿੱਟੇ ਆਪਣੇ ਉੱਤੇ ਪਾਈ ਜਾਂਦੀ ਸੀ। ਮੈਂ ਸੋਚਿਆ ਕਿ ਮੈਂ ਕਿਹਾ ਪਹਿਲਾਂ ਫਟਾਫਟ ਮੋਟਾ ਮੋਟਾ ਆਪਣਾ ਵਿਹੜਾ ਜਿਹੜਾ ਸਾਰਾ ਇੱਥੇ ਸਾਫ਼ ਕਰ ਲੈਂਦੀ ਹਾਂ। ਨਾਲ ਮੈਂ ਪੱਖਾ ਵੀ ਛੱਡ ਦਿੱਤਾ ਸੀਗਾ, ਮੈਂ ਕਿਹਾ ਨਾਲ ਦੀ ਨਾਲ ਸੁੱਕ ਜਾਊਗਾ। ਸੋ ਕਿਚਨ ਵਾਲਾ ਸਮਾਨ ਵੀ ਮੈਂ ਨਾਲ ਦੀ ਨਾਲ ਟਿਕਾ ਦਿੱਤਾ ਆ। ਔਰ ਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਮੈਂ ਕਿਹਾ ਇੱਥੇ ਨਾ ਮੈਂ ਸਿਰਫ ਕੱਪੜਾ ਮਾਰ ਦਿੰਦੀ ਹਾਂ ਇਹ ਵਾਲੇ ਏਰੀਏ ਦੇ ਉੱਤੇ। ਔਰ ਪਤਾ ਨਹੀਂ ਕੀ ਗੱਲ, ਜਦੋਂ ਮੈਂ ਇਹਨੂੰ ਸਾਫ਼ ਕਰਨ ਲੱਗੀ ਨਾ, ਔਰ ਇਹਦੇ ਪਿੱਛੇ ਇੰਨੇ ਸਾਰੇ ਜਾਲੇ ਸੀ ਨਾ, ਇੰਨੀ ਜ਼ਿਆਦਾ ਮਿੱਟੀ ਸੀਗੀ ਨਾ, ਔਰ ਇਹ ਮੈਨੂੰ ਇੱਦਾਂ ਸੀਗਾ ਕਿ ਮੈਂ ਕਿਹਾ ਇਹਨਾਂ ਨੂੰ ਸਮਾਨ ਨੂੰ ਸਾਰਿਆਂ ਨੂੰ ਹਟਾ ਦਿੰਦੀ ਹਾਂ। ਹਟਾ ਕੇ ਨਾ ਇੱਥੇ ਵੀ ਪਾਣੀ ਮਾਰ ਕੇ ਸਾਰਾ ਮੈਂ ਧੋ ਦਿੰਦੀ ਹਾਂ। ਅਤੇ ਜਦੋਂ ਮੈਂ ਸਾਫ਼ ਕਰਨ ਲੱਗੀ ਹੈ ਨਾ, ਮਿੱਟੀ ਇੰਨੀ ਜ਼ਿਆਦਾ ਸੀਗੀ ਨਾ। ਔਰ ਇੱਥੇ ਮੈਂ ਹੁਣ ਮਸ਼ੀਨ ਚੱਕਣ ਦੀ ਕੋਸ਼ਿਸ਼ ਕਰਦੀ ਪਈ ਸੀ। ਵੈਸੇ ਤਾਂ ਮਸ਼ੀਨ ਖਾਲੀ ਸੀ, ਇਹਦੇ ਵਿੱਚ ਕੁਛ ਨਹੀਂ ਸੀਗਾ, ਬਟ ਨਾ ਜਦੋਂ ਵੀ ਮੈਂ ਮਤਲਬ ਆਪਣਾ ਮਸ਼ੀਨ ਵਾਲਾ ਏਰੀਆ ਸਾਰਾ ਕਲੀਨ ਕਰਦੀ ਹੁੰਦੀ ਹਾਂ, ਮੋਸਟਲੀ ਵੈਸੇ ਮੈਂ ਉਦੋਂ ਕਰਦੀ ਹੁੰਦੀ ਜਦੋਂ ਗੁਰਸ਼ੀਨ ਦੇ ਪਾਪਾ ਘਰ ਹੁੰਦੇ, ਕਿਉਂਕਿ ਉਹ ਮਸ਼ੀਨ ਵਗੈਰਾ ਹਟਾ ਦਿੰਦੇ ਆ। ਉਸ ਤੋਂ ਬਾਅਦ ਮੈਂ ਚੰਗੀ ਤਰੀਕੇ ਨਾਲ ਸਾਫ਼ ਕਰ ਦਿੰਦੀ ਹਾਂ। ਔਰ ਇੱਥੇ ਝਾੜੂ ਵੀ ਮੈਂ ਥੋੜ੍ਹਾ ਜਿਹਾ ਡਰ ਡਰ ਕੇ ਮਾਰਦੀ ਸੀ, ਕਿਉਂਕਿ ਨਾ ਜਦੋਂ ਵੀ ਮੈਂ ਇਹਨੂੰ ਸਾਫ਼ ਕਰਦੀ ਹਾਂ ਤਾਂ ਪਿੱਛੇ ਛਿਪਕਲੀ ਜ਼ਰੂਰ ਹੁੰਦੀ ਆ। ਸੋ ਬਸ ਇੱਥੇ ਮੈਂ ਉਹੀ ਦੇਖਦੀ ਪਈ ਸੀ ਕਿਤੇ ਪਿੱਛੇ ਛਿਪਕਲੀ ਤਾਂ ਨਹੀਂ ਹੈਗੀ। ਔਰ ਇੱਥੇ ਮੈਂ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੀ ਸੀਗੀ ਅਤੇ ਮੈਂ ਕਿਹਾ ਮੈਂ ਮਸ਼ੀਨ ਨੂੰ ਉਤਾਰ ਹੀ ਲੈਂਦੀ ਹਾਂ। ਹਲਕੀ ਸੀ ਵੈਸੇ, ਜ਼ਿਆਦਾ ਹੈਵੀ ਤਾਂ ਨਹੀਂ ਸੀ, ਬਸ ਊਂ ਹੀ ਬਸ ਡਰ ਲੱਗਦਾ ਸੀਗਾ ਕਿ ਮੈਂ ਇੱਕ ਕਿਤੇ ਡਿੱਗ ਨਾ ਪਵੇ ਜਾਂ ਫਿਰ ਮੈਂ ਵੀ ਇਹਦੇ ਨਾਲ ਹੀ ਨਾ ਡਿੱਗ ਜਾਂ। ਅਤੇ ਜਦ ਮੈਂ ਇਹਨੂੰ ਉਰੇ ਕੀਤਾ ਤਾਂ ਇਹ ਪਿੱਛੇ ਇੰਨੇ ਜ਼ਿਆਦਾ ਜਾਲੇ ਸੀ, ਇੰਨੀ ਮਿੱਟੀ ਜੰਮੀ ਪਈ ਸੀਗੀ ਨੀਚੇ। ਅਤੇ ਮੈਂ ਕਿਹਾ ਹੁਣ ਮੈਂ ਲੱਗਦੇ ਸਾਰ ਮੈਂ ਧੋ ਹੀ ਦਿੰਦੀ ਹਾਂ, ਵੀ ਪੋਚੇ ਮਾਰਨ ਵਾਲਾ ਕੰਮ ਹੈ ਨਹੀਂ ਸੀਗਾ ਇੱਥੇ ਵੀ। ਤੁਹਾਨੂੰ ਪਤਾ ਆ ਮੇਰੇ ਬਾਹਰੋਂ ਬਹੁਤ ਜ਼ਿਆਦਾ ਮਿੱਟੀ ਆਉਂਦੀ ਆ, ਨੀਚੇ ਵੀ ਪੂਰਾ ਓਪਨ ਆ ਗੇਟ ਦੇ ਨੀਚੇ, ਉਹਦੇ ਕਰਕੇ ਵੀ ਬਾਹਰ ਬਹੁਤ ਜ਼ਿਆਦਾ ਮਿੱਟੀ ਆਉਣ ਕਰਕੇ ਨੀਚੇ ਜੰਮੀ ਪਈ ਸੀਗੀ। ਆਪਾਂ ਥੋੜ੍ਹਾ ਜਿਹਾ ਪਾਣੀ ਮਾਰਿਆ, ਪਾਣੀ ਮਾਰਨ ਤੋਂ ਬਾਅਦ ਧੋ ਦਿੱਤਾ। ਮੈਂ ਨਾ ਇਕੱਲਾ ਵਾਈਪਰ ਹੀ ਮਾਰ ਦੂੰਗੀ, ਪੋਚਾ ਨਹੀਂ ਮਾਰੂੰਗੀ। ਇਕੱਲਾ ਵਾਈਪਰ ਮਾਰਨ ਦੇ ਨਾਲ ਹੀ ਸਾਫ਼ ਹੋ ਜਾਊਗਾ, ਕਿਉਂਕਿ ਪੱਖਾ ਚੱਲਦਾ ਪਿਆ ਸੀਗਾ। ਬਾਹਰੋਂ ਵੀ ਨਾ ਮਿੱਟੀ ਵਾਲਾ ਖਲਾਰਾ ਇਸ ਕਰਕੇ ਹੁਣ ਜ਼ਿਆਦਾ ਆਉਣ ਲੱਗ ਪਿਆ। ਮਤਲਬ ਜਿਹੜਾ ਹੁਣ ਮੀਂਹ ਹਨੇਰੀ ਵਾਲਾ ਖਲਾਰਾ ਆਉਂਦਾ, ਉਹ ਤਾਂ ਚਲੋ ਕੁਦਰਤ ਵੱਲੋਂ ਹੀ ਆਉਂਦਾ ਨਾ ਕਿ ਮੀਂਹ ਹਨੇਰੀ ਆ ਗਈ, ਉਹਨਾਂ ਖਲਾਰਾ ਵਗੈਰਾ ਪੈ ਗਿਆ। ਔਰ ਹੁਣ ਸਭ ਤੋਂ ਜ਼ਿਆਦਾ ਖਲਾਰਾ ਇਸ ਕਰਕੇ ਪੈਂਦਾ, ਮੈਂ ਤੁਹਾਡੇ ਨੂੰ ਤੁਹਾਨੂੰ ਦੱਸਿਆ ਵੀ ਸੀਗਾ ਕਿ ਬਾਹਰ ਨਾ ਸਾਡੇ ਪਾਣੀ ਦੇ ਪਾਈਪ ਪੈਂਦੇ ਪਏ, ਜਿਹੜੇ ਗੌਰਮੈਂਟੀ ਪਾਣੀ ਦੇ ਪਾਈਪ ਹੁੰਦੇ, ਉਹ ਪੈਣ ਕਰਕੇ ਨਾ ਬਾਹਰ ਗਲੀਆਂ ਵਗੈਰਾ ਸਾਰੀਆਂ ਪੱਟੀਆਂ ਹੋਈਆਂ। ਸਾਡੇ ਬਾਹਰ ਮਤਲਬ ਦਰਵਾਜ਼ੇ ਵਾਲੀ ਜਿਹੜੀ ਥੜੀ ਆ ਉਹ ਸਾਰੀ ਪੱਟੀ ਹੋਈ ਆ। ਉਹਦੇ ਕਰਕੇ ਨਾ ਹਜੇ ਮੈਂ ਪਤਾ ਡੇਲੀ ਕੀ ਕਰਦੀ ਹਾਂ, ਪਾਣੀ ਵਗੈਰਾ ਉਹਦੇ 'ਤੇ ਪਾ ਦਿੰਦੀ ਹਾਂ ਤਾਂ ਕਿ ਮਿੱਟੀ ਵਗੈਰਾ ਆਰਾਮ ਦੇ ਨਾਲ ਨੀਚੇ ਬੈਠ ਜਾਵੇ। ਔਰ ਜਦੋਂ ਸੁੱਕੀ ਮਿੱਟੀ ਹੁੰਦੀ ਫਿਰ ਉੱਡ ਉੱਡ ਕੇ ਸਾਰੀ ਅੰਦਰ ਆਉਂਦੀ ਆ, ਵਿਹੜੇ 'ਚ ਆਉਂਦੀ ਹੈ, ਸਾਰੇ ਸਮਾਨ 'ਤੇ ਪੈ ਜਾਂਦੀ ਆ ਔਰ ਅੰਦਰ ਹੀ ਵੀ ਚੱਲ ਜਾਂਦਾ। ਤੁਹਾਨੂੰ ਪਤਾ ਅੰਦਰ ਵੀ ਸਾਰਾ ਓਪਨ ਹੀ ਆ, ਤਾਂ ਕਰਕੇ ਨਾ ਇਹ ਫਿਰ ਮੈਨੂੰ ਥੋੜ੍ਹੇ ਦਿਨਾਂ ਬਾਅਦ ਧੋਣਾ ਪੈਂਦਾ ਜਾਂ ਫਿਰ ਇਸ ਤਰੀਕੇ ਨਾਲ ਇਹਦੀ ਡੀਪ ਕਲੀਨਿੰਗ ਕਰਨੀ ਪੈਂਦੀ ਆ।
ਵਿਹੜੇ ਵਾਲਾ ਕੰਮ ਤਾਂ ਮੇਰਾ ਇੱਥੇ ਸਾਰਾ ਫਿਨਿਸ਼ ਹੋ ਚੁੱਕਿਆ ਸੀਗਾ। ਬਸ ਉਸ ਤੋਂ ਬਾਅਦ ਮੇਰੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀਗੀ, ਪਸੀਨਾ ਵਗੈਰਾ ਵੀ ਆ ਰਿਹਾ ਸੀ, ਫੈਨ ਵੀ ਚਲਾਇਆ ਸੀ, ਪਰ ਫਿਰ ਪਤਾ ਨਹੀਂ ਫਿਰ ਵੀ ਘਬਰਾਹਟ ਜਿਹੀ ਹੋ ਰਹੀ ਸੀ। ਪਹਿਲਾਂ ਮੈਂ ਆਪਣਾ ਸਾਰਾ ਕੰਮ ਛੱਡਿਆ, ਨਾਲੇ ਮੈਂ ਕਿਹਾ ਮੈਂ ਆਪਣਾ ਦਸ ਮਿੰਟ ਰੈਸਟ ਕਰ ਲੂੰਗੀ, ਨਾਲੇ ਮੈਂ ਬਣਾਇਆ ਨਿੰਬੂ ਪਾਣੀ। ਗੁਰਸ਼ੀਨ ਵੀ ਉੱਠੀ ਹੋਈ ਸੀ, ਉਹਨੇ ਇੱਕਦਮ ਤਾਂ ਕੁਝ ਖਾਣਾ ਨਹੀਂ ਸੀਗਾ। ਨਿੰਬੂ ਪਾਣੀ ਉਹਦਾ ਫੇਵਰਟ ਆ, ਉਹਨੂੰ ਦੇ ਦਿਓ ਗਲਾਸ ਭਰ ਕੇ ਪੂਰਾ ਪਾਣੀ ਦਾ ਪੀ ਲੈਂਦੀ ਆ। ਮੈਂ ਕਿਹਾ ਇਸੇ ਬਹਾਨੇ ਉਹ ਵੀ ਪਾਣੀ ਪੀ ਲੂਗੀ ਅਤੇ ਮੈਂ ਵੀ ਪਾਣੀ ਪੀ ਲੂੰਗੀ। ਔਰ ਨਾ ਜਿੰਨੀ ਦੇਰ ਤੱਕ ਉਹ ਨਿੰਬੂ ਪਾਣੀ ਆਪਣਾ ਫਿਨਿਸ਼ ਨਹੀਂ ਕਰਦੀ, ਉਨੀ ਦੇਰ ਤੱਕ ਮੈਂ ਉਹਦੇ ਕੋਲ ਬੈਠੀ ਰਹਿੰਦੀ। ਮੈਨੂੰ ਇਹ ਹੁੰਦਾ ਕਿਉਂਕਿ ਬਾਅਦ ਵਿੱਚ ਉਹ ਪਾਣੀ ਦੇ ਨਾਲ ਖੇਡਾਂ ਵੀ ਕਰਨ ਲੱਗ ਜਾਂਦੀ ਆ। ਉਹਦਾ ਪਾਣੀ ਜਦੋਂ ਫਿਨਿਸ਼ ਹੋਇਆ, ਉਸ ਤੋਂ ਬਾਅਦ ਹੀ ਬਾਹਰ ਮੈਂ ਵਿਹੜੇ ਦੇ ਵਿੱਚ ਆਈ ਹਾਂ। ਔਰ ਨਾ ਪਹਿਲਾਂ ਵੀ ਜਦੋਂ ਮੈਂ ਮਤਲਬ ਆਪਣਾ ਘਰ ਦਾ ਕੰਮ ਸਟਾਰਟ ਕੀਤਾ ਜਾਂ ਫਿਰ ਵੈਸੇ ਵੀ ਮੈਂ ਰੈਗੂਲਰ ਬੇਸ 'ਤੇ ਘਰ ਦਾ ਕੰਮ ਕਰਦੀ ਹਾਂ, ਮੈਂ ਥੋੜ੍ਹਾ ਥੋੜ੍ਹਾ ਪੰਜ ਪੰਜ ਦਸ ਦਸ ਮਿੰਟ ਦਾ ਮੈਂ ਬ੍ਰੇਕ ਲੈ ਕੇ ਫਿਰ ਕੰਮ ਕਰਦੀ ਹੁੰਦੀ ਹਾਂ। ਨਾਲੇ ਮੈਨੂੰ ਵੀ ਥੋੜ੍ਹਾ ਜਿਹਾ ਸਾਹ ਆਉਂਦਾ, ਨਾਲੇ ਮੈਂ ਪਾਣੀ ਦਾ ਗਲਾਸ ਪੀ ਲੈਂਦੀ ਹਾਂ, ਨਾਲੇ ਥੋੜ੍ਹਾ ਜਿਹਾ ਗੁਰਸ਼ੀਨ ਕੋਲ ਪੰਜ ਦਸ ਮਿੰਟ ਬੈਠ ਜਾਂਦੀ ਹਾਂ। ਉਹ ਵੀ ਨਾ ਫਿਰ ਚਲੋ ਬੋਰ ਨਹੀਂ ਹੁੰਦੀ ਹੈਗੀ। ਨਹੀਂ ਤਾਂ ਫਿਰ ਪਤਾ ਕੀ ਆ, ਜਦੋਂ ਇਕੱਲੀ ਲੌਂਗ ਟਾਈਮ ਤੱਕ ਖੇਡਦੀ ਰਹਿੰਦੀ ਨਾ, ਉਸ ਤੋਂ ਬਾਅਦ ਫਿਰ ਉਹਨੂੰ ਯਾਦ ਆ ਜਾਂਦੀ ਮੇਰੀ, ਫਿਰ ਉਹ ਮੈਨੂੰ ਤੰਗ ਕਰਦੀ ਆ ਕੇ, ਫਿਰ ਉਹਨੇ ਆ ਕੇ ਮੈਨੂੰ ਕੋਈ ਵੀ ਕੰਮ ਨਹੀਂ ਕਰਨ ਦਿੰਦੀ। ਤਾਂ ਕਰਕੇ ਬਸ ਇਹੀ ਰੀਜ਼ਨ ਹੁੰਦਾ, ਨਾਲੇ ਮੈਂ ਉਹਦੇ ਕੋਲ ਬੈਠ ਜਾਂਦੀ, ਨਾਲੇ ਮੈਂ ਥੋੜ੍ਹਾ ਜਿਹਾ ਮੈਨੂੰ ਵੀ ਰੈਸਟ ਹੋ ਜਾਂਦੀ ਬਹਾਨੇ ਨਾਲ। ਔਰ ਨਾ ਬਸ ਇੱਥੇ ਗੁਰਸ਼ੀਨ ਦੇ ਜਿਹੜੇ ਕਾਫੀ ਸਾਰੇ ਟੋਆਏ ਮੈਂ ਕੱਢੇ ਸੀਗੇ ਸੋਫੇ ਦੇ ਨੀਚੋਂ, ਉਹ ਮੈਂ ਇੱਥੇ ਪਾਣੀ ਪਾ ਕੇ ਥੋੜ੍ਹਾ ਜਿਹਾ ਇਹਨੂੰ ਮੈਂ ਸਾਫ਼ ਕੀਤਾ। ਉਹ ਜਿਹੜੇ ਸੋਫਿਆਂ ਦੇ ਨੀਚੇ ਸੀ ਉਹ ਤਾਂ ਚਲੋ ਮੈਂ ਧੋਣੇ ਸੀ। ਗੁਰਸ਼ੀਨ ਦੇ ਕੁਛ ਇੱਦਾਂ ਦੇ ਟੋਆਏ ਸੀਗੇ, ਟੈਡੀ ਵਗੈਰਾ, ਉਹ ਰਾਤੀ ਇਹਨੇ ਕੀ ਕੀਤਾ, ਬਸ ਆਟੇ ਨਾਲ ਸਾਰੇ ਲਬੇੜ ਦਿੱਤੇ ਸੀਗੇ। ਆਟਾ ਉਹਨਾਂ 'ਤੇ ਜੰਮ ਜੰਮ ਗਿਆ ਸੀਗਾ, ਮਤਲਬ ਉਹ ਹੁਣ ਗਿੱਲੇ ਤਾਂ ਹੋ ਗਏ ਸੀਗੇ ਜਦੋਂ ਮੈਂ ਆਪਣਾ ਅੰਦਰ ਸਾਰਾ ਧੋਤਾ, ਅਤੇ ਮੈਂ ਕਿਹਾ ਹੁਣ ਨਾ ਇਹ ਗਿੱਲੇ ਸੀਗੇ ਅਤੇ ਫਟਾਫਟ ਇਹਨਾਂ ਉੱਤੇ ਆਟਾ ਵੀ ਸਾਰਾ ਨਿਕਲ ਜਾਣਾ। ਤਾਂ ਕਰਕੇ ਬਸ ਇੱਥੇ ਮੈਂ ਮੋਟਾ ਮੋਟਾ ਪਾਣੀ ਦੇ ਵਿੱਚੋਂ ਸਾਰੇ ਟੋਆਏ ਹੰਗਾਲ ਦਿੱਤੇ ਆ। ਕਾਫੀ ਸਾਰੇ ਟੋਆਏ ਨਾ ਉਹਦੇ ਹਜੇ ਮੈਂ ਮਤਲਬ ਧੋਣ ਵਾਲੇ ਪਏ ਆ। ਮੈਂ ਹੁਣ ਬਸ ਹੌਲੀ ਹੌਲੀ ਕਰਕੇ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਕਰੂੰਗੀ। ਪਰ ਅੱਜ ਜਿਹੜਾ ਸਭ ਤੋਂ ਜ਼ਰੂਰੀ ਵਾਲਾ ਕੰਮ ਮੇਰਾ ਇੱਥੇ ਹੋ ਚੁੱਕਿਆ ਆ, ਉਹ ਸੀਗਾ ਬਸ ਆਹ ਜਿਹੜਾ ਫਲੋਰ ਵਾਲਾ ਨੀਚੇ ਕੰਮ। ਵਾਸ਼ ਬੇਸਨ ਵਾਲਾ ਏਰੀਆ ਵੀ ਮੈਂ ਸਵੇਰੇ ਹੀ ਸਾਫ਼ ਕਰ ਦਿੱਤਾ ਸੀਗਾ। ਵਾਸ਼ ਬੇਸਨ 'ਤੇ ਜਿੰਨਾ ਵੀ ਮੇਰਾ ਸਾਰਾ ਸਮਾਨ ਸੀਗਾ ਰੱਖਣ ਵਾਲਾ, ਹੈਂਡ ਵਾਸ਼ ਵਾਲਾ ਸਾਰਾ, ਮੇਰਾ ਫੇਸ ਵਾਸ਼, ਉਹ ਮੈਂ ਸਾਰਾ ਇੱਥੇ ਸਮਾਨ ਪਹਿਲਾਂ ਧੋਤਾ ਸੀਗਾ। ਬਸ ਮੈਂ ਨਾਲ ਦੀ ਨਾਲ ਇੱਥੇ ਟਕਾ ਦਿੱਤਾ ਆ। ਵਾਸ਼ ਬੇਸਨ ਵਾਲਾ ਏਰੀਆ ਵੀ ਮੈਂ ਚੰਗੀ ਤਰੀਕੇ ਨਾਲ ਕਲੀਨ ਕਰ ਦਿੱਤਾ ਆ। ਔਰ ਗੁਰਸ਼ੀਨ ਦੇ ਟੋਆਏ ਨਾ ਬਸ ਮੈਂ ਫਿਲਹਾਲ ਇੱਥੇ ਮਸ਼ੀਨ ਦੇ ਉੱਤੇ ਹੀ ਸੁੱਕਣੇ ਪਾ ਦਿੱਤੇ ਆ, ਕਿਉਂਕਿ ਪਤਾ ਕੀ ਗੱਲ, ਹਜੇ ਇਹ ਗਿੱਲੇ ਆ, ਜੇ ਗੁਰਸ਼ੀਨ ਨੇ ਦੇਖ ਲਏ ਤਾਂ ਉਹਨੇ ਕਹਿਣਾ ਮੈਨੂੰ ਹੁਣੇ ਦੇ ਦਿਓ ਖੇਡਣ ਦੇ ਵਾਸਤੇ। ਤਾਂ ਕਰਕੇ ਮੈਂ ਬਸ ਇੱਥੇ ਹੀ ਸੁੱਕਣੇ ਪਾ ਦਿੱਤੇ ਆ। ਔਰ ਮੇਰਾ ਜਿਹੜਾ ਇੱਥੇ ਵਿਹੜੇ ਵਾਲਾ ਕੰਮ ਆ ਆਲਮੋਸਟ ਸਾਰਾ ਹੋ ਚੁੱਕਿਆ ਡਨ। ਵਿਹੜੇ ਵਿੱਚ ਵੀ ਤੁਸੀਂ ਦੇਖ ਸਕਦੇ ਆ ਮੇਰਾ ਸਾਰਾ ਕੰਮ ਇੱਥੇ ਫਿਨਿਸ਼ ਹੋ ਗਿਆ। ਪੋਚਾ ਵਗੈਰਾ ਮਾਰ ਕੇ ਮੈਂ ਸਾਰਾ ਸੁਕਾ ਦਿੱਤਾ।
ਉਸ ਤੋਂ ਬਾਅਦ ਗੁਰਸ਼ੀਨ ਨੂੰ ਖਾਣਾ ਖਵਾਇਆ, ਮੈਂ ਆਪ ਖਾਣਾ ਖਾ ਕੇ ਸਾਰੇ ਇੱਥੇ ਭਾਂਡੇ ਸਾਫ਼ ਕੀਤੇ, ਸਿੰਕ ਏਰੀਆ ਵੀ ਪੂਰਾ ਕਲੀਨ ਕਰ ਦਿੱਤਾ ਆ। ਭਾਂਡਿਆਂ ਟੋਕਰਾ ਕਾਫੀ ਜ਼ਿਆਦਾ ਹੋ ਗਿਆ ਸੀਗਾ, ਇਸ ਕਰਕੇ ਮੈਂ ਇਹਨੂੰ ਸਲਫ ਦੇ ਉੱਤੇ ਹੀ ਰੱਖ ਦਿੱਤਾ। ਮੈਂ ਕਿਹਾ ਬਾਅਦ ਵਿੱਚ ਜਦੋਂ ਵਿਹੜਾ ਸੁੱਕ ਜਾਏਗਾ, ਮੈਂ ਨਾਲ ਦੀ ਨਾਲ ਇਹਨੂੰ ਵਿਹੜੇ ਦੇ ਵਿੱਚ ਹੀ ਰੱਖ ਦੂੰਗੀ। ਔਰ ਗੈਸ ਚੁੱਲ੍ਹਾ ਵੀ ਮੇਰਾ ਇੱਥੇ ਸਾਰਾ ਕਲੀਨ ਹੋ ਚੁੱਕਿਆ ਆ ਔਰ ਸਾਰਾ ਇਹਨਾਂ ਸਾਰੇ ਸਮਾਨ ਉੱਤੇ ਵੀ ਕਾਫੀ ਜ਼ਿਆਦਾ ਮਿੱਟੀ ਪਈ ਸੀ। ਸਾਰਾ ਇਹਨਾਂ ਨੂੰ ਮੈਂ ਧੋਤਾ, ਧੋ ਕੇ ਨਾਲ ਦੀ ਨਾਲ ਕੱਪੜਾ ਮਾਰ ਕੇ ਸੁਕਾ ਕੇ ਇਹਨਾਂ ਨੂੰ ਟਿਕਾ ਦਿੱਤਾ ਸੀਗਾ। ਸੋ ਇੱਥੇ ਕਿਚਨ ਵਾਲਾ ਕੰਮ ਤਾਂ ਮੇਰਾ ਪੂਰਾ ਹੋ ਚੁੱਕਿਆ ਖਤਮ। ਉਸ ਤੋਂ ਬਾਅਦ ਬਸ ਵਾਰੀ ਆਂਦੀ ਸੀਗੀ ਗੁਰਸ਼ੀਨ ਦੇ ਦੁੱਧ ਪੀਣ ਦੀ। ਅੱਜ ਨਾ ਉਹ ਥੋੜ੍ਹਾ ਜਿਹਾ ਲੇਟ ਹੀ ਉੱਠੀ ਆ, ਤਾਂ ਕਰਕੇ ਹੁਣ ਉਹਨੇ ਸੌਣਾ ਤਾਂ ਹੈ ਨਹੀਂ, ਬਸ ਦੁੱਧ ਪਿਲਾ ਕੇ ਉਸ ਤੋਂ ਬਾਅਦ ਉਹਨੂੰ ਮੈਂ ਨਵਾ ਦੂੰਗੀ। ਚਲਿਏ ਫਿਰ ਮੈਂ ਤੁਹਾਨੂੰ ਮਿਲੂੰਗੀ ਅਗਲੇ ਵਲੌਗ ਦੇ ਵਿੱਚ। Lots of love, the mommy life, take care and bye bye.